ਸਾਰੀਆਂ ਹੀ ਮਾਣਯੋਗ ਸ਼ਖਸੀਅਤਾਂ ਲਈ ਬਹੁਤ ਬਹੁਤ ਸਤਿਕਾਰ ਤੇ ਬੱਚਿਆਂ ਲਈ ਬਹੁਤ ਬਹੁਤ ਪਿਆਰ। ਮੁੱਢਲੇ ਰੂਪ ਦੇ ਵਿੱਚ ਪਹਿਲਾ ਪ੍ਰਸ਼ਨ ਬਹੁਤ ਖੂਬਸੂਰਤ। ਜਿੱਥੋਂ ਤੱਕ ਗੱਲ ਹੈ ਵਾਰਤਕ ਪੜ੍ਹਨ ਦੀ, ਜਿਵੇਂ ਮੇਰੇ ਦੋਨੋਂ ਸਾਥੀਆਂ ਨੇ ਗੱਲ ਕੀਤੀ ਹੈ, ਕਿਉਂਕਿ ਜੇ ਵਾਰਤਕ ਦੇ ਵਿੱਚ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਗੱਲ ਨਹੀਂ ਹੁੰਦੀ ਤਾਂ ਮੇਰੇ ਹਿਸਾਬ ਨਾਲ ਬਿਲਕੁਲ ਗੱਲ ਅਧੂਰੀ ਹੀ ਹੋਣੀ ਸੀ, ਕਿਉਂਕਿ ਪੰਜਾਬੀ ਦੇ ਵਿੱਚ ਇੱਕ ਖੂਬਸੂਰਤ ਵਾਰਤਕ ਲਿਖਣੀ, ਇੰਨੇ ਸ਼ਬਦ ਭੰਡਾਰ ਨੂੰ ਲੈ ਕੇ ਆਉਣਾ, ਇੰਨੇ ਵਿਸ਼ਿਆਂ ਨੂੰ ਲੈ ਕੇ ਆਉਣਾ ਤੇ ਇੱਕ ਐਡੀ ਸੂਖਮਤਾ ਦੇ ਨਾਲ ਵਿਸ਼ਿਆਂ ਨੂੰ ਪ੍ਰਗਟ ਕਰਨਾ, ਉਹ ਪ੍ਰੀਤਲੜੀ ਸਾਹਿਬ ਦੇ ਹਿੱਸੇ ਆਇਆ। ਤੇ ਮੈਂ ਸਮਝਦਾ ਕਿ ਅਸੀਂ ਸਾਰੇ ਉਹ ਲੋਕ ਖੁਸ਼ਨਸੀਬ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਪੜ੍ਹਿਆ। ਤਾਂ ਗੁਰਬਖਸ਼ ਸਿੰਘ ਪ੍ਰੀਤਲੜੀ ਤੋਂ ਸ਼ੁਰੂਆਤ ਹੁੰਦੀ ਹੈ ਜੀ। ਬਲਰਾਜ ਸਾਹਨੀ, ਜੇ ਅਸੀਂ ਉਹਨਾਂ ਦਾ ਨਾਮ ਨਹੀਂ ਲੈਂਦੇ ਤਾਂ ਮੈਨੂੰ ਲੱਗਦਾ ਫਿਰ ਵੀ ਗੱਲ ਅਧੂਰੀ ਰਹੇਗੀ ਕਿ ਜਿਸ ਤਰੀਕੇ ਨਾਲ ਉਹ ਪ੍ਰੇਰਿਤ ਹੋਏ, ਇੱਕ ਅੰਗਰੇਜ਼ੀ ਨੁਮਾ ਢੰਗ ਦੇ ਵਿੱਚ ਢਲਿਆ ਹੋਇਆ ਵਿਅਕਤੀ ਰਵਿੰਦਰਨਾਥ ਟੈਗੋਰ ਨੂੰ ਮਿਲਣ ਤੇ ਪੰਜਾਬੀ ਵੱਲ ਮੁੜਦਾ ਹੈ, ਤੇ ਸਾਡੇ ਸਾਰਿਆਂ ਲਈ ਉਹ ਵੀ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਕਿ ਸਾਡੀ ਮਾਤ ਭਾਸ਼ਾ ਨੂੰ ਸਤਿਕਾਰ ਕਿਵੇਂ ਦੇਣਾ ਚਾਹੀਦਾ ਹੈ, ਉੱਥੋਂ ਸਾਡੇ ਵਡੇਰਿਆਂ ਤੋਂ ਸਾਨੂੰ ਜਿਹੜੀ ਹੈਗੀ ਏਡੀ ਵਧੀਆ ਸਿੱਖਿਆ ਤੇ ਜਿਹੜੀ ਉਦਾਹਰਨ ਹੈ ਉਹ ਮਿਲਦੀ ਹੈ। ਫਿਰ ਇਸ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਵਾਰਤਕ ਦੇ ਵਿੱਚ, ਪ੍ਰੋਫੈਸਰ ਗੁਰਦਿਆਲ ਸਿੰਘ ਦੀਆਂ ਕੁਝ ਕਿਤਾਬਾਂ ਨੇ, ਨਾਵਲਾਂ ਤੇ ਕਹਾਣੀਆਂ ਤੋਂ ਬਿਨਾਂ ਉਹਨਾਂ ਨੇ ਵਾਰਤਕ ਵੀ ਬਹੁਤ ਖੂਬ ਲਿਖੀ ਹੈ। ਉਹਨਾਂ ਦਾ ਜ਼ਿਕਰ ਕੀਤੇ ਬਿਨਾਂ ਵੀ ਨਹੀਂ ਅਸੀਂ ਰਹਿ ਸਕਦੇ ਤੇ ਉਹਨਾਂ ਨੂੰ ਪੜ੍ਹਨ ਦੀ ਖੁਸ਼ਨਸੀਬੀ ਜਿਹੜੀ ਹੈਗੀ ਹੈ ਮੇਰੇ ਹਿੱਸੇ ਆਈ। ਡਾਕਟਰ ਦਲੀਪ ਕੌਰ ਟਿਵਾਣਾ ਦੀਆਂ ਕਿਤਾਬਾਂ ਨੇ ਦੋ, ਜਿਉਣ ਜੋਗੇ ਔਰ ਤੇਰੇ ਮੇਰੇ ਸਰੋਕਾਰ। ਮੇਰੇ ਹਿਸਾਬ ਨਾਲ ਤੇਰੇ ਮੇਰੇ ਸਰੋਕਾਰ ਹਰ ਇੱਕ ਵਿਅਕਤੀ ਨੂੰ ਖਾਸ ਤੌਰ ਤੇ ਵਿਦਿਆਰਥੀ ਜੀਵਨ ਦੇ ਵਿੱਚ ਜ਼ਰੂਰ ਪੜ੍ਹਨੀ ਚਾਹੀਦੀ ਹੈ। ਸਾਨੂੰ ਬਹੁਤ ਸਾਰੀਆਂ ਗੱਲਾਂ ਦਾ ਉਸ ਉਹਨਾਂ ਦੀ ਵਾਰਤਕ ਤੋਂ ਪਤਾ ਲੱਗਦਾ, ਹਾਲਾਂਕਿ ਉਹ ਜਾਣੇ ਜਾਂਦੇ ਨੇ ਕਹਾਣੀਕਾਰ ਤੇ ਨਾਵਲਕਾਰ ਦੇ ਤੌਰ ਤੇ, ਪਰ ਤੇਰੇ ਮੇਰੇ ਸਰੋਕਾਰ ਬਹੁਤ ਖੂਬਸੂਰਤ ਉਹਨਾਂ ਦੀ ਕਿਤਾਬ ਹੈ। ਮਨਮੋਹਨ ਬਾਵਾ ਦੇ ਸਫ਼ਰਨਾਮੇ ਪੜ੍ਹ ਕੇ ਬਹੁਤ ਅਸੀਂ ਜਿਹੜਾ ਹੈਗਾ ਇੰਜੋਏ ਕਰਦੇ ਹਾਂ ਉਹਨਾਂ ਨੂੰ। ਤੇ ਅੱਜ ਕੱਲ੍ਹ ਦੇ ਸਮਿਆਂ ਦੇ ਵਿੱਚ ਗੁਰਬਚਨ ਭੁੱਲਰ ਨੇ ਬਹੁਤ ਸਾਰੀਆਂ ਕਿਤਾਬਾਂ ਲੇਖਕਾਂ ਬਾਰੇ, ਉਹਨਾਂ ਦੇ ਰੇਖਾ ਚਿੱਤਰ, ਮਰਦ ਲੇਖਕਾਂ ਬਾਰੇ ਵੀ, ਔਰਤ ਲੇਖਕਾਂ ਬਾਰੇ ਵੀ, ਜਿਵੇਂ ਕਲਮਾਂ ਵਾਲੀਆਂ ਉਹਨਾਂ ਦੀ ਕਿਤਾਬ ਹੈ। ਇਸ ਤਰੀਕੇ ਦਾ ਸਾਰਾ ਜਿਹੜਾ ਵਾਰਤਕ ਹੈ ਸ਼ਬਦ ਆ। ਹੁਣ ਪਿੱਛੇ ਜਿਹੇ ਇੱਕ ਕਿਤਾਬ ਆਈ ਹੈ, ਅਨੁਵਾਦ ਹੈ ਉਹ ਬਲਰਾਜ ਸਾਹਨੀ ਦੇ ਬੇਟੇ ਪ੍ਰੀਕਸ਼ਿਤ ਸਾਹਨੀ ਨੇ ਨਾ ਫਰਮਾਨ ਜਿਹੜੀ ਹੈਗੀ ਆ ਅਨੁਵਾਦ ਕੀਤੀ ਹੈ ਜੋਗਿੰਦਰ ਜੋਧਾ ਜੀ ਨੇ। ਤਾਂ ਮੇਰੇ ਹਿਸਾਬ ਨਾਲ ਬਹੁਤ ਖੂਬਸੂਰਤ ਕਿਤਾਬ ਆ ਉਹ, ਤੇ ਬਹੁਤ ਸਾਰੇ ਵਿਸ਼ਿਆਂ ਬਾਰੇ ਜਿੱਥੇ ਇੱਕ ਬਾਪ ਤੇ ਬੇਟੇ ਦੇ ਰਿਸ਼ਤੇ ਨੂੰ ਬਿਆਨ ਕਰਦੀ ਹੈ, ਕਲਾ ਨੂੰ, ਸਿਨੇਮੇ ਨੂੰ, ਪਾਠਕਾਂ ਨੂੰ, ਸਾਹਿਤ ਨੂੰ, ਪੜ੍ਹਤ ਨੂੰ, ਸਾਰੇ ਕਾਸੇ ਨੂੰ ਬਹੁਤ ਖੂਬਸੂਰਤੀ ਨਾਲ ਉਹਨਾਂ ਨੇ ਬਿਆਨ ਕੀਤਾ ਹੋਇਆ। ਤਾਂ ਮੈਂ ਪਿਛਲੇ ਦਿਨੀ ਉਹ ਕਿਤਾਬ ਪੜ੍ਹੀ, ਬਹੁਤ ਅੱਛਾ ਲੱਗਿਆ।
ਕਿ ਐਨਰਿਚ ਹੋਇਆ ਸਾਡਾ ਮਤਲਬ ਪੰਜਾਬੀ ਸਾਹਿਤ ਉਸ ਦੇ ਅ, ਅਨੁਵਾਦ ਦੇ ਨਾਲ। ਬਾਕੀ ਅਨੁਵਾਦ ਕਰਦੇ ਵਕਤ ਬਹੁਤ ਸਾਰਾ ਅ, ਵਿਸ਼ਵ ਸਾਹਿਤ ਪੜ੍ਹਨ ਦਾ ਮੌਕਾ ਮਿਲਿਆ, ਬਹੁਤ ਕਿਤਾਬਾਂ ਪੜ੍ਹੀਆਂ। ਜੇ ਇੱਥੇ ਮੈਂ ਪੰਜਾਬੀ ਟ੍ਰਿਬਿਊਨ ਅਖਬਾਰ ਦੀ ਗੱਲ ਨਹੀਂ ਕਰੂੰਗਾ ਤਾਂ ਮੇਰੇ ਹਿਸਾਬ ਨਾਲ ਉਹ ਵੀ ਇੱਕ ਨਾ ਇਨਸਾਫੀ ਹੋਏਗੀ, ਕਿਉਂਕਿ ਸਾਡੀ ਉਮਰ ਦੇ ਜਾਂ ਸਾਡੇ ਚੋਂ ਥੋੜ੍ਹੇ ਜਿਹੇ ਪਿਛਲੇ ਤੇ ਥੋੜ੍ਹੇ ਜਿਹੇ ਅਗਲੇ ਜਿਹੜੇ ਲੋਕ ਨੇ, ਪੰਜਾਬੀ ਟ੍ਰਿਬਿਊਨ ਦੇ ਵਿੱਚ ਜਿਹੜੀਆਂ ਲਿਖਤਾਂ ਛਪਦੀਆਂ ਸੀ ਔਰ ਜਿਹੜਾ ਉਹਨਾਂ ਦਾ ਇੱਕ ਸਾਹਿਤਕ ਪੱਧਰ ਸੀ। ਮੇਰੀ ਖੁਦ ਦੀ ਸ਼ੁਰੂਆਤ ਲਿਖਣ ਦੀ ਵਾਰਤਕ ਪੰਜਾਬੀ ਟ੍ਰਿਬਿਊਨ ਤੋਂ ਹੁੰਦੀ ਹੈ। ਪਹਿਲਾ ਜਿਹੜਾ ਲੇਖ ਮੇਰਾ ਪੰਜਾਬੀ ਟ੍ਰਿਬਿਊਨ ਨੇ ਛਾਪਿਆ ਸੀਗਾ, ਬਿਰਧ ਆਸ਼ਰਮ ਦੇ ਨਾਲ ਉਹ ਸੰਬੰਧਿਤ ਸੀ ਕਿ ਬਿਰਧ ਆਸ਼ਰਮ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਜਾਂਦੇ ਨੇ, ਵੀਰਵਾਰ ਨੂੰ ਉਹ ਨਵੇਂ ਲੇਖਕਾਂ ਦੀਆਂ ਰਚਨਾਵਾਂ ਛਾਪਦੇ ਸੀ। ਕਾਫੀ ਸਾਲ ਪੁਰਾਣੀ ਗੱਲ ਹੈ, ਮੇਬੀ ਦੋ ਹਜ਼ਾਰ ਸੱਤ ਅੱਠ ਦੇ ਵਿੱਚ। ਤਾਂ ਉਦੋਂ ਲੜੀਵਾਰ ਕਈ ਜਿਹੜੇ ਮੇਰੇ ਲੇਖ ਨੇ ਉਹਦੇ ਵਿੱਚ ਪੰਜਾਬੀ ਟ੍ਰਿਬਿਊਨ ਦੇ ਵਿੱਚ ਛਪੇ। ਮੈਂ ਉਸ ਦਾ ਆਭਾਰੀ ਹਾਂ। ਤੇ ਨਾਲ ਹੀ ਜਿਹੜਾ ਹੈਗਾ ਕਿ ਇੱਕ ਪ੍ਰੇਰਨਾ ਮਿਲਦੀ ਹੈ ਕਿ ਜਦੋਂ ਤੁਹਾਡੀ ਰਚਨਾ ਪੜ੍ਹ ਕੇ ਕੋਈ ਪਾਠਕ ਤੁਹਾਨੂੰ ਫੋਨ ਕਰਦਾ ਹੈ, ਤਾਂ ਇਹ ਖੁਸ਼ਨਸੀਬੀ ਹਾਸਲ ਹੋਈ ਕਿ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਬੜੇ ਫੋਨ ਆਏ। ਉਦੋਂ ਹਲੇ ਟ੍ਰੈਂਡ ਨਹੀਂ ਸੀਗਾ ਫੇਸਬੁੱਕ ਦਾ ਜਾਂ ਇੰਸਟਾ ਦਾ, ਉਦੋਂ ਇੰਨਾ ਭਾਵ ਨਹੀਂ ਸੀ, ਉਦੋਂ ਲੋਕ ਫੋਨ ਹੀ ਕਰਦੇ ਹੁੰਦੇ ਸੀ। ਤਾਂ ਅੱਛਾ ਲੱਗਦਾ ਸੀ, ਉਹਦੇ ਨਾਲ ਹੋਰ ਪ੍ਰੇਰਨਾ ਮਿਲਦੀ ਸੀ ਅੱਗੇ ਲਿਖਣ ਦੀ। ਫਿਰ ਕੁਝ ਸਮੇਂ ਬਾਅਦ ਮੈਨੂੰ ਇਹ ਲੱਗਣ ਲੱਗਿਆ ਕਿ ਅਸੀਂ ਇੱਕੋ ਜਿਹੇ ਹੀ ਲੇਖ ਲਿਖ ਰਹੇ ਹਾਂ, ਕਿ ਜੋ ਕੁਝ ਮੈਂ ਲਿਖ ਰਿਹਾ ਉਹ ਕੁਝ ਦੂਸਰਾ ਵੀ ਲਿਖ ਰਿਹਾ, ਉਹਦੇ ਨਾਲ ਦੇ ਕੁਝ ਤੀਸਰਾ ਵੀ ਲਿਖ ਰਿਹਾ। ਫਿਰ ਮੈਂ ਇਹ ਸੋਚਿਆ ਕਿ ਕਾਗਜ਼ ਕਾਲੇ ਕਰਨ ਨਾਲੋਂ ਜਾਂ ਵਾਰ-ਵਾਰ ਗੱਲਾਂ ਨੂੰ ਰਿਪੀਟ ਕਰਨ ਨਾਲੋਂ ਇੱਕ ਬ੍ਰੇਕ ਲੈ ਲੈਣਾ ਚਾਹੀਦਾ ਹੈ, ਹੋਰ ਪੜ੍ਹਨ ਦੇ ਵਿੱਚ ਮਸ਼ਰੂਫ ਹੋਣਾ ਚਾਹੀਦਾ, ਹੋਰ ਪੜ੍ਹਨਾ ਚਾਹੀਦਾ, ਹੋਰ ਗੱਲਾਂ ਆਉਣਗੀਆਂ। ਫਿਰ ਆਉਂਦੇ ਆਉਂਦੇ ਜਿਹੜਾ ਹੈਗਾ ਇਹ ਅਨੁਵਾਦ ਦੇ ਵੱਲ ਹੋ ਗਿਆ ਕਿ ਜਿਸ ਤਰੀਕੇ ਨਾਲ ਇੱਕ ਦੋ books ਕੀਤੀਆਂ, ਫਿਰ ਅੱਗੇ ਅੱਗੇ ਪਤਾ ਚੱਲਦਾ ਗਿਆ ਤਾਂ ਆਪਣੇ ਆਪ ਹੀ ਪਬਲਿਸ਼ਰ ਸਾਹਿਬਾਨ ਦੇ ਫੋਨ ਆਉਣ ਲੱਗੇ, ਤਾਂ ਉੱਧਰ ਜਿਹੜਾ ਹੈਗਾ ਰੁਝਾਨ ਹੋ ਗਿਆ। ਤਾਂ ਹੁਣ ਪੜ੍ਹਨ ਦੇ ਵਿੱਚ ਬਹੁਤ ਜ਼ਿਆਦਾ ਉਹ ਮੈਂ ਮਸ਼ਰੂਫ ਹਾਂ, ਫ੍ਰੀ ਰਹਿ ਕੇ ਬਿਲਕੁਲ ਉਹ ਨਹੀਂ ਲੱਗਦਾ ਅੱਛਾ ਕਿ ਜਾਂ ਲਿਖੀ ਜਾਓ ਜਾਂ ਪੜ੍ਹੀ ਜਾਓ। ਮੇਰੇ ਹਿਸਾਬ ਨਾਲ ਜ਼ਿੰਦਗੀ ਦੀਆਂ ਤਲਖੀਆਂ ਨੂੰ ਚੋਂ ਨਿਕਲਣ ਦਾ ਹੰਢਾਉਂਦੇ ਹੋਏ, ਕਿਉਂਕਿ ਉਹਨਾਂ ਤੋਂ ਅਸੀਂ ਮੂੰਹ ਨਹੀਂ ਮੋੜ ਸਕਦੇ, ਪਰ ਜਿਸ ਤਰੀਕੇ ਦੇ ਹਾਲਾਤ ਮਿਲਦੇ ਆ, ਜੋ ਵੀ ਹੈ, ਜਿੰਨਾ ਅਸੀਂ ਪੜ੍ਹਨ ਦੇ ਵਿੱਚ ਬਿਜ਼ੀ ਰਹਾਂਗੇ, ਜਿੰਨਾ ਅਸੀਂ ਲਿਖਣ ਦੇ ਵਿੱਚ ਬਿਜ਼ੀ ਰਹਾਂਗੇ, ਨਿਖਰੀ ਜਾਵਾਂਗੇ। ਮੈਂ ਬੇਸਿਕਲੀ ਇੱਕ ਅਧਿਆਪਕ ਹਾਂ, ਤਾਂ ਮੈਨੂੰ ਮੈਨੂੰ ਲੱਗਦਾ ਕਿ ਹੋਰ ਵੀ ਪੜ੍ਹਨ ਦੀ ਲੋੜ ਹੈਗੀ ਹੈ ਤਾਂ ਕਿ ਮੈਂ ਆਪਦੇ ਵਿਦਿਆਰਥੀਆਂ ਨੂੰ ਵੀ ਜਿਹੜਾ ਹੈਗਾ ਉਹ ਇਨਲਾਈਟਨਡ ਕਰ ਸਕਾਂ, ਕਿਉਂਕਿ ਕੋਈ ਵੀ, ਚਾਹੇ ਉਹ ਇੱਕ ਦੀਪਕ ਹੈ, ਚਾਹੇ ਉਹ ਕੋਈ ਚਿਰਾਗ ਹੈ, ਉਹ ਉਦੋਂ ਹੀ ਰੌਸ਼ਨ ਕਰੂਗਾ ਦੂਸਰੇ ਚਿਰਾਗਾਂ ਨੂੰ ਤੇ ਦੀਪਕਾਂ ਨੂੰ ਜੇ ਉਹ ਆਪ ਜਲਦਾ ਹੈ, ਆਪ ਬਲ ਰਿਹਾ ਹੈ। ਜੇ ਉਹ ਆਪ ਪੜ੍ਹ ਰਿਹਾ ਹੈ ਟੀਚਰ, ਤਾਂ ਹੀ ਬੱਚਿਆਂ ਨੂੰ ਉਹ ਕਰ ਸਕਦਾ ਹੈ। ਤੇ ਇਸੇ ਕਰਕੇ ਇਹੀ ਜਿਹੜੀ ਮੇਰੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਪੜ੍ਹਿਆ ਜਾਵੇ, ਵੱਧ ਤੋਂ ਵੱਧ ਜਿਹੜੀ ਹੈਗੀ ਹੈ ਮੈਂ ਪੜ੍ਹ ਕੇ ਬੱਚਿਆਂ ਨਾਲ ਵੀ ਚਰਚਾ ਕਰਦਾ ਔਰ ਆਪਣੇ ਵਿਦਿਆਰਥੀਆਂ ਨਾਲ ਵੀ ਚਰਚਾ ਕਰਦਾ। ਗਰੁੱਪ ਸਰਕਲ ਵੀ ਮੇਰਾ ਇਹੋ ਜਿਹੇ ਲੋਕਾਂ ਦਾ ਕਿ ਮੈਨੂੰ ਪੜ੍ਹਨਾ ਹੀ ਪੈਂਦਾ, ਕਿਉਂਕਿ ਜਦੋਂ ਯਾਰ ਦੋਸਤ ਪੁੱਛਣਗੇ ਕਿ ਅੱਜ ਕੱਲ੍ਹ ਕੀ ਪੜ੍ਹ ਰਹੇ ਹੋ, ਤਾਂ ਉਹ ਦੱਸਣ ਵਾਸਤੇ ਵੀ ਕਈ ਵਾਰੀ ਲੱਗਦਾ ਹੁੰਦਾ ਕਿ ਧੱਕੇ ਨਾਲ, ਪਰ ਇਹੋ ਜਿਹੇ ਧੱਕੇ ਵੀ ਬੜੇ ਖੂਬਸੂਰਤ ਹੈ ਜੇ ਸਾਨੂੰ ਇਹ ਚੀਜ਼ਾਂ ਧੱਕੇ ਨਾਲ ਕਰਨੀਆਂ ਪੈਂਦੀਆਂ ਹੈਗੀਆਂ, ਤਾਂ ਬਹੁਤ ਅੱਛੀ ਗੱਲ ਹੈ। ਔਰ ਇਸ ਸਵਾਲ ਦੇ ਲਾਸਟ ਤੇ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੂੰਗਾ ਕਿ ਸੋਹਲ ਮੈਡਮ, ਜਿਵੇਂ ਵੈਸੇ ਨਾਮ ਇਹਨਾਂ ਦਾ ਸੋਹਲ ਹੈ, ਵੈਸੇ ਵੀ ਬੜੇ ਸੋਹਲ ਨੇ ਤੇ ਇਹੋ ਜਿਹੇ ਫੰਕਸ਼ਨ, ਇਹੋ ਜਿਹੀ ਸੂਖਮਤਾ ਲੈ ਕੇ ਆਉਂਦੇ ਆ। ਇਹ ਫੁੱਲਾਂ ਬੂਟਿਆਂ ਬਾਰੇ ਵੀ ਬਹੁਤ ਸੋਹਲ ਨੇ। ਮਾੜਾ ਜਿਹਾ ਕੋਈ ਪੱਤਾ ਸੁੱਕਿਆ, ਇਹਨਾਂ ਤੋਂ ਬਿਲਕੁਲ ਬਰਦਾਸ਼ਤ ਨਹੀਂ ਹੁੰਦਾ ਵੀ ਉਹ ਉਹ ਕਿਉਂ ਸੁੱਕ ਗਿਆ, ਇਹਨਾਂ ਨੂੰ ਬੜਾ ਉਹ ਲੱਗਦਾ ਹੈ, ਤਾਂ ਆਪਦੇ ਨਾਂ ਨੂੰ ਕਰਨਾਏ ਹੋਏ ਨੇ। ਦੀਪ ਸਰ ਦੀਪਕ ਨੇ। ਇਹ ਜਿਹੜੇ ਇਹ ਸਾਰਾ ਕੁਝ ਹੋ ਰਿਹਾ ਹੈ, ਜਿਵੇਂ ਮੈਡਮ ਨੇ ਦੱਸਿਆ ਪਹਿਲਾਂ ਕਿ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੇ ਲੋਕਾਂ ਬਿਨਾਂ ਅ, ਦੀਪ ਸਰ ਹਰਾ ਜਿਹੜਾ ਹੈ ਪੋਸੀਬਲ ਹੈ। ਬਹੁਤ ਸਾਰੇ ਕੰਮ ਇਕੱਠੇ ਕਰ ਰਹੇ ਨੇ, ਤਾਂ ਬਹੁਤ ਸਾਰੀਆਂ ਵਧਾਈਆਂ ਸਾਰੀ ਅਕਾਦਮੀ ਨੂੰ, ਪ੍ਰਧਾਨ ਸਾਹਿਬਾਂ ਨੂੰ, ਸਾਰੀ ਸਮੁੱਚੀ ਟੀਮ ਨੂੰ। Thank you sir.